ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਅਲਸੀ ਹੈਗੀ, ਇਹਦੀ ਆਪਾਂ ਦਵਾਈ ਬਣਾਵਾਂਗੇ। ਇਹਦੇ ਨਾਲ ਨਾੜਾਂ ਨਹੀਂ ਬਲੌਕ ਹੁੰਦੀਆਂ, ਜੇ ਬਲੌਕ ਖੁੱਲ੍ਹ ਜਾਂਦੀ ਹੈ ਇਹਦੇ ਨਾਲ, ਅਤੇ ਖੂਨ ਵੀ ਪਤਲਾ ਰਹਿੰਦਾ ਹੈਗਾ। ਅਤੇ ਆਪਾਂ ਇਹਦੀ ਦਵਾਈ ਬਣਾਵਾਂਗੇ ਅੱਜ। ਅਤੇ ਪਹਿਲਾਂ ਆਪਾਂ ਅੱਗ ਬਲ ਪਈ ਅਤੇ ਕੜਾਹੀ ਧਰਾਂਗੇ। ਹੁਣ ਆਪਾਂ ਅਲਸੀ ਪਾ ਦਿਆਂਗੇ ਵਿੱਚ। ਅਲਸੀ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ। ਇਹ ਬਹੁਤ ਚੰਗੀ, ਬਹੁਤ ਫਾਇਦੇਮੰਦ ਹੁੰਦੀ ਹੈ ਇਹ। ਅਲਸੀ ਆਪਣੀ ਭੁੱਜੀ ਜਾਂਦੀ ਹੈ। ਲਓ, ਆਪਣੀ ਅਲਸੀ ਭੁੱਜ ਗਈ ਹੈ ਤੇ ਆਪਾਂ ਹੁਣ ਲਾਵਾਂਗੇ। ਇਹਨੂੰ ਥੋੜ੍ਹੀ ਜਿਹੀ ਠੰਡੀ ਕਰਕੇ ਆਪਾਂ ਤੇ ਫਿਰ ਜੱਗ 'ਚ ਪਾਵਾਂਗੇ, ਫਿਰ ਪੀਵਾਂਗੇ। ਇਹ ਗਰਮ ਹੈ ਹਜੇ ਪੂਰੀ, ਤੇ ਆਪਾਂ ਇਹ ਥਾਲੀ 'ਚ ਕੱਢਾਂਗੇ, ਤੇ ਕਿ ਕੜਾਹੀ ਗਰਮ ਹੈ, ਫਿਰ ਇਹ ਛੇਤੀ ਠਰਦੀ ਨਹੀਂ ਗੀ। ਆਪਾਂ ਥਾਲੀ 'ਚ ਕੱਢ ਲਾਂਗੇ। ਬਸ ਹੁਣ ਜੋ ਠੰਡੀ ਹੋ ਗਈ, ਆਪਾਂ ਜੱਗ 'ਚ ਪਾ ਦਿਆਂਗੇ। ਲਓ, ਹੁਣ ਅਲਸੀ ਠਰ ਗਈ ਹੈ ਤੇ ਆਪਾਂ ਜੱਗ 'ਚ ਪਾਵਾਂਗੇ। ਤੇ ਇੰਨੀ ਕੁ ਆਪਾਂ ਜਮੈਣ ਪਾਵਾਂਗੇ ਵਿੱਚ। ਇਹ ਕੱਚੀ ਹੈ, ਇਹ ਨਹੀਂ ਭੁੰਨੀ, ਇਹ ਕੱਚੀ ਪਾਉਣੀ ਹੈ। ਹੁਣ ਆਪਾਂ ਇਹਨੂੰ ਪੀਹ ਲਾਂਗੇ। ਲਓ, ਆਪਾਂ ਅਲਸੀ ਪੀਹ ਲਈ ਹੈ ਤੇ ਇਹਨੂੰ ਆਪਾਂ ਥਾਲੀ 'ਚ ਕੱਢਾਂਗੇ ਹੁਣ।
ਇਹ ਆਪਾਂ ਇੰਨੀ ਕੁ ਇਹ ਭਿਉਣੀ ਹੈਗੀ। ਆਹ ਤਾਂ ਚਮਚਾ ਵੱਡਾ ਹੈ, ਬਸ ਦੂਜਾ ਚਮਚਾ ਆਪਾਂ ਭਰ ਕੇ ਭਿਉਣਾ ਹੈਗਾ ਤੇ ਆਹ ਅੱਧਾ ਹੈਗਾ ਤੇ ਇਹ 'ਚ ਪਾਣੀ ਪਾਵਾਂਗੇ। ਇਹ ਰਾਤ ਨੂੰ ਆਪਾਂ ਭਿਉਂ ਦਿਆਂਗੇ ਤੇ ਤੜਕੇ ਚਾਹ ਪੀ ਕੇ ਭਲਾ ਵੀ ਨਿਰਨੇ ਕਾਲਜ ਲੈ ਲੇ ਤੇ ਭਲਾ ਚਾਹ ਪੀ ਕੇ ਲੈ ਲੇ ਤੇ ਰੋਟੀ ਤੋਂ ਪਹਿਲਾਂ ਲੈ ਲੇ ਤਾਂ ਬਹੁਤ ਬਹੁਤ ਵਧੀਆ ਗੱਲ ਹੈ। ਤੇ ਪਾਣੀ ਪੀ ਲੇ ਤੇ ਜੇ ਉਹ ਵੀ ਖਾ ਸਕਦੇ ਹਾਂ ਆਪਾਂ, ਵਿਚਲਾ ਜਿਹੜਾ ਮਟੀਰੀਅਲ ਬਣੂਗਾ ਆਹ ਅਲਸੀ ਦਾ, ਉਹ ਵੀ ਖਾ ਸਕਦੇ, ਜਿਹਦਾ ਜੀ ਕਰਦਾ ਉਹ ਵੀ ਖਾ ਸਕੇ। ਬਹੁਤ ਚੰਗਾ ਇਹ, ਬਹੁਤ ਵਧੀਆ ਚੀਜ਼ ਹੈ ਇਹ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।